ਭੈਣ ਚੋ ਸਾਰੀ ਐਕਟੀ ਤਾਂ ਤੂੜੀ ਗਿੱਲੀ ਹੋ ਗਈ ਯਾਰ, ਮੀਂਹ ਵਾਲੇ ਆ ਗਏ ਭੈਣ ਨਾਲ। ਮੇਰੇ ਹਿਸਾਬ ਨਾਲ ਤਾਂ ਦੋ ਤਿੰਨ ਟਰਾਲੀਆਂ ਭਿੱਜ ਗਈਆਂ ਯਾਰ। ਆਹ ਤਾਂ ਸਾਰੀ ਖਰਾਬ ਆ ਲੈ। ਇੱਥੋਂ ਭਰ ਲਾ ਟੋਕਰਾ ਫਿਰ। ਉਹ ਗੱਲ ਸੁਣ।
ਸਾਡਿਆਂ ਨੂੰ ਕਹਿਣਾ ਪਰੇ ਵੇਚ ਪਰੇ ਇਹਨਾਂ ਨੂੰ, ਭੈਣ ਆ ਕਬਾੜ ਨੂੰ ਕੀ ਕਰਾਉਣਾ ਇਹ ਤੋਂ।
ਤਾਂ ਭੈਣ ਨੀ ਸਾਰੀ ਭਿੱਜ ਗਈ ਯਾਰ।
ਸਾਡੇ ਲੈ ਮਾਰ ਤੇ ਯਾਰ ਜਮਾ ਨੇ।
ਤੂੜੀ ਆਪਣੀ ਸਾਰੀ ਖਰਾਬ ਹੋ ਗਈ ਭੈਣ ਦੇ ਯਾਰ।
ਹਾਂ ਸਾਡੇ ਲੈ।
ਹਾਂ।
ਉਹ ਟਾੜੇ ਨੂੰ ਪਰੇ ਵੇਚ ਪਰੇ ਆ ਕਬਾੜ ਨੂੰ ਕੀ ਕਰਾਉਣਾ ਇਹ ਤੋਂ।
ਕਿਉਂ?
ਤੇ ਹੋਰ ਭੈਣ ਪੰਜਾਹ ਹਜ਼ਾਰ ਪਹਿਲਾਂ ਇੰਜਨ ਤੇ ਲਾਦਾ ਬਲੋ ਤਾਂ ਮਰੀ ਜਾਂਦਾ, ਕਰਾਉਣਾ ਕੀ ਕਬਾੜ ਦੇ ਤੋਂ, ਆਪਾਂ ਫੋਰ ਬਾਈ ਫੋਰ ਲਿਆਵਾਂਗੇ।
ਫੋਰ ਬਾਈ ਫੋਰ ਲਊਗਾ ਵੱਡਾ ਵੀ ਲਿਆ ਸਵਾਰ ਤਾਂ ਮੇਰੇ ਹਲਾ ਆਪਾਂ ਤੋਂ ਪੈਂਦੀ ਨਹੀਂ ਆ, ਸਾਰੀ ਤੂੜੀ ਭਿੱਜ ਗਿਆ ਦੇਖ ਲੈ ਆ ਲੈ।
ਉਹ ਐ ਤਾਂ ਜੱਟਾਂ ਨੇ ਚੱਲੀ ਜਾਂਦੇ ਆ ਵਾਧੇ ਘਾਟੇ ਦੁਨੀਆ ਤੇ।
ਓਏ ਉਹੀ ਆਪਾਂ ਸਵਾਤ ਪਾਵਾਂਗੇ, ਕਮਲੀਆਂ ਗੱਲਾਂ ਕਰੀਆਂ ਵੀ ਲੋਕਾਂ ਮਗਰ ਲੱਗ ਕੇ ਲੈ ਲਿਆਊ ਇਹ ਫੋਰ ਬਾਈ ਫੋਰ।
ਤੇ ਚੌਦਾਂ ਹਾਲ ਖਿੱਚੂ, ਪੰਦਰਾਂ ਤੇਰਾਂ ਪਾਲੀ ਮਗਰ ਇਹਦੇ ਤੇ ਝਾਕਣ ਦੀ ਲੋੜ ਵੀ ਨਹੀਂ।
ਕੀ ਪਾਹੇਗਾ? ਡੂਢ ਕਿੱਲੀ ਆਪਣੇ ਕੋਲੇ, ਉਹ ਚੋਂ ਕਨਾਲ ਆਪਣੀ ਸੜਕ ਚ ਆ ਗਈ।
ਤੇ ਡੂਢ ਕਿੱਲੇ ਦਾ ਬਾਹੀ ਨੇ ਬਾਹੀ ਜਾਊ ਫਿਰ।
ਉਹ ਵੀ ਟਿੱਬਾ ਆਪਣਾ ਕ- ਉਹਨੂੰ ਕੀ ਕਿੱਥੇ ਕੀ ਹੁੰਦਾ ਉਹ ਚ, ਮਾੜਾ ਮੋਟਾ ਠੇਕੇ ਤੇ ਬਾਹਨ ਲੈ ਕੇ ਆਪਾਂ ਕਰਦੇ ਆਂ ਬਾਈ, ਟਾਈਮ ਪਾਸ ਕਰ ਲਾ ਤੂੰ।
ਚੰਗਾ ਯਾਰ, ਮੈਂ ਤਾਂ ਜਾਨਾ ਪਰੇ, ਮਰਦਾ ਪਰੇ ਪੀਣਾ ਮੈਂ ਤਾਂ।
ਪੀਲਾ ਸਪਰੇ ਡਰਾਬੇ ਤੂੰ ਇਦੋਂ ਪਹਿਲਾਂ ਵੀਹ ਹਜ਼ਾਰ ਹੀ ਦਿੱਤੇ ਆ, ਪੀਂਦਾ ਸਪਰੇ ਇਹ।
ਭੈਣ ਸਾਡਿਆਂ ਨੂੰ ਕਹਿ ਤਾਂ ਦਿੱਤਾ, ਭੈਣ ਨਾਲ ਮਰਨਾ ਬਹੁਤ ਔਖਾ ਗਾ। ਉਹ ਦੇਖੀ ਜੋ ਸਾਡਿਆਂ ਨੂੰ ਕਹਿ ਤਾਂ ਦਿੱਤਾ ਕੀ ਜਾਊ, ਭੈਣ ਮਰਨਾ ਬਹੁਤ ਔਖਾ ਹੈ, ਕਹਿ ਤਾਂ ਦਿੱਤਾ ਯਾਰ। ਸ਼ੁਕਰ ਆ ਪ੍ਰਮਾਤਮਾ ਦਾ ਲੀਟਰ ਖਾਲੀ ਆ। ਜੋ ਕੋਈ ਆਉਂਦਾ ਨਹੀਂ ਮੋੜਨ ਦੇਖਾਂ ਕੋਈ। ਸਾਡੇ ਵਾਲਾ ਮਰਦਾ ਨਹੀਂ ਹੁੰਦਾ, ਮੋਹ ਤਾਂ ਬਹੁਤ ਕਰਦਾ। ਵੇਖਦੇ ਆਉਂਦਾ ਕਿ ਨਹੀਂ ਮੋੜਨਾ, ਮਰਨਾ ਬਹੁਤ ਔਖਾ ਹੈ, ਕਹਿ ਤਾਂ ਹੁੰਦਾ ਬੰਦਾ। ਇਹ ਤਾਂ ਨਹੀਂ ਮੋੜਨ ਯਾਰ ਕੋਈ ਇੱਥੇ ਕੀ, ਕੋਈ ਨਹੀਂ ਆਉਂਦਾ ਮੋੜਨਾ। ਜੇ ਆ ਜੇ ਤਾਂ ਕੋਈ ਯਾਰ ਭਾਵੇਂ ਮਾਰੀ ਵਰਗੇ ਜਾਨ ਬਚ ਜੇ ਯਾਰ ਮੋੜਨਾ। ਉਹ ਤੂੰ ਕੀ ਲੈਣਾ ਮੇਰੇ ਪਿੱਛੇ?
ਮੈਂ ਕੁਛ ਲੈਣ ਨਹੀਂ ਆ ਬਈ, ਮੈਂ ਤੈਨੂੰ ਫੜਾਉਣ ਆਇਆ, ਤੂੰ ਸਪਰੇਅ ਤਾਂ ਘਰੇ ਹੀ ਭੁੱਲ।
ਹਾਂ।